ਫਿਰ ਤਾਂ ਚਪੇੜਾ ਖਾਣ ਵਾਲੇ ਕੰਮ ਕਰਦੇ ਆ ਭਈਏ।
ਹੂੰ
ਪ੍ਰਵਾਸੀ ਨਹੀਂ ਕਹੂੰਗਾ ਇਹਨਾਂ ਨੂੰ, ਭਈਏ ਕਹੂੰਗਾ।
ਮੈਨੂੰ ਇਹਨਾਂ ਨੇ ਗਾਲਾਂ ਗੂਲਾਂ ਕੱਢਣੀਆਂ ਸਟਾਰਟ ਕਰ ਦਿੱਤੀਆਂ। ਜੇ ਮੈਂ ਦੁਕਾਨ 'ਤੇ ਜਾਣਾ, ਇਹਨਾਂ ਨੇ ਮੈਨੂੰ ਗਲਤ ਬੋਲਣਾ। ਮੈਂ
ਜਿਹੜੇ ਕਹਿੰਦੇ ਸਾਡੇ ਵੀਰ ਆ ਪ੍ਰਵਾਸੀ, ਆਹ ਸੰਭਾਲ ਲਓ ਵੀਰਾਂ ਨੂੰ ਆਪਿਆਂ ਨੂੰ, ਆਹ ਸਾਡੀਆਂ ਧੀਆਂ ਨੂੰ ਆਹ ਗਲ ਪੈਂਦੇ ਆ, ਘਰੇ ਕੁੱਟ ਕੇ ਜਾਂਦੇ ਆ। ਅੱਜ ਅੱਠ ਦਿਨ ਸੱਤ ਦਿਨ ਹੋ ਗਏ ਰਿਪੋਰਟ ਕਰਾਈ ਨੂੰ, ਵੀ ਪ੍ਰਵਾਸੀ ਐਡੇ ਬਦਮਾਸ਼ ਹੋ ਗਏ ਸਾਡੇ ਪੰਜਾਬ ਦੇ ਵਿੱਚ, ਸਾਡੇ ਪੰਜਾਬੀ ਨਹੀਂ ਸੇਵ ਹੈਗੇ, ਵੀ ਬੋਲਦੇ ਨਹੀਂ ਗੇ, ਧੀਆਂ ਭੈਣਾਂ ਨਾਲ ਧੱਕਾ ਹੋ ਰਿਹਾ, ਇਹ ਪ੍ਰਵਾਸੀ ਕਰਦੇ ਪਏ ਆ।
ਉਹਨਾਂ ਨੇ ਮੈਨੂੰ ਫੜ ਲਿਆ ਅਤੇ ਬਾਅਦ ਵਿੱਚ ਮੇਰੀ ਮੰਮਾ ਆਏ ਛੁਡਾਉਣ ਵਾਸਤੇ ਅਤੇ ਮੰਮਾ ਨੂੰ ਵੀ ਫੜਿਆ ਇਹਨਾਂ ਨੇ, ਬੜੇ ਵਾਲ ਵੂਲ ਪੁੱਟੇ ਮੇਰੀ ਭਾਬੀ ਦੇ ਵੀ।
ਹੂੰ ਇੰਨੀ ਮਾਰਕੁੱਟ ਵਾਲੀ ਗੱਲ ਕਦੋਂ ਵੱਧ ਗਈ ਕਿ ਜਿਹੜਾ ਉਹ ਘਰੇ ਹਮਲਾ ਵੀ ਕਰਤਾ ਉਹਨਾਂ ਨੇ?
ਪਹਿਲਾਂ ਇਹਨਾਂ ਨੇ ਮੇਰੀ ਮੰਮਾ ਨੂੰ ਮਾਰਿਆ, ਮੇਰੀ ਭਾਬੀ ਨੂੰ ਮਾਰਿਆ, ਮੈਨੂੰ ਵੀ ਇਹਨਾਂ ਨੇ ਮਾਰਿਆ।
ਹੂੰ
ਨਹੀਂ ਨਹੀਂ, ਮੰਮੀ ਹੁਣੀ ਕਹਿ ਤਾ ਸੀਗੇ ਕਰਨ, ਪਰ ਮਗਰੋਂ ਇਹਨਾਂ ਨੇ ਜ਼ਿਆਦਾ ਕੀਤਾ।
ਹੂੰ
ਸਾਨੂੰ ਸੁਰਤ ਨਹੀਂ ਸੀਗੀ, ਸਾਨੂੰ ਬੱਚਿਆਂ ਨੇ ਨੀ ਹਾਂਜੀ ਹਾਂਜੀ, ਅੱਧ ਮਾਰ ਕੇ ਛੁੱਟ ਗਏ ਸੀ।
ਹੂੰ ਅੱਧ ਮਰੇ ਕਰਕੇ ਛੁੱਟ ਗਏ ਸੀ। ਪ੍ਰਵਾਸੀਆਂ ਦੀ ਜੇਕਰ ਗੱਲ ਕਰੀਏ ਤਾਂ ਲਗਾਤਾਰ ਹੀ ਜਦੋਂ ਤੋਂ ਹੁਸ਼ਿਆਰਪੁਰ ਵਾਲਾ ਕਾਂਡ ਸਾਹਮਣੇ ਆਇਆ ਤਾਂ ਉਸ ਤੋਂ ਬਾਅਦ ਘਟਨਾਵਾਂ ਜਿਹੜੀਆਂ ਨੇ ਉਹ ਸਾਹਮਣੇ ਆਈ ਜਾਂਦੀਆਂ ਨੇ ਵੀ ਕਿਸ ਤਰੀਕੇ ਨਾਲ ਕਿਤੇ ਕਤਲ ਕਰ ਦਿੱਤਾ ਜਾਂਦਾ ਜਾਂ ਕਿਤੇ ਕੁੜੀਆਂ ਨਾਲ ਜਿਹੜੀ ਕਿ ਹੈ ਗਲਤ ਛੇੜਛਾੜ ਕੀਤੀ ਜਾਂਦੀ ਹੈ। ਤਾਂ ਇਸੇ ਤਰੀਕੇ ਨਾਲ ਅੱਜ ਇੱਕ ਰਾਮਨਗਰ ਵ- ਵਿਖੇ ਵਿਖੇ ਪਹੁੰਚੇ ਹਾਂ ਵੀ ਜਿੱਥੇ ਅ, ਘਰ ਦੇ ਵਿੱਚ ਪ੍ਰਵਾਸੀ ਟੈਂਪੂ ਭਰ ਕੇ ਆਉਂਦੇ ਨੇ ਤੇ ਹਮਲਾ ਕਰਦੇ ਨੇ, ਨਾਲੇ ਕੁੱਟਮਾਰ ਜਿਹੜੀ ਹੈ ਕੀਤੀ ਜਾਂਦੀ। ਸਾਰੀ ਗੱਲਬਾਤ ਕਰਦੇ ਹਾਂ ਜਿਸ ਜਿਸ ਤੋਂ ਬਾਅਦ ਪਰਿਵਾਰ ਜਿਹੜਾ ਹੈ, ਉਹ ਨਿਹੰਗ ਸਿੰਘਾਂ ਦੀ ਛਾਉਣੀ ਤੇ ਪਹੁੰਚਿਆ ਟਰਾਂਸਪੋਰਟ ਵਾਲਿਆਂ ਦੇ, ਤੋਂ ਉਸ ਤੋਂ ਬਾਅਦ ਸਾਰੀ ਇੱਥੇ ਕਾਰਵਾਈ ਪਾਉਣ ਵਾਲੇ ਪਹੁੰਚੇ ਨੇ। ਗੱਲਬਾਤ ਕਰਦੇ ਹਾਂ। ਮੈਡਮ, ਕੀ ਹੋਇਆ ਕੀ ਸੀਗਾ ਜੀ ਅਸਲੀ ਅ, ਗੱਲ ਕੀ ਕਿਉਂ ਹੋਈ ਸਾਰਾ ਕੁਝ?
ਇੱਕ ਸਾਲ ਪਹਿਲਾਂ ਮਤਲਬ ਇਹ ਆਉਂਦੇ ਹੁੰਦੇ ਸੀਗੇ ਆਂਟੀ ਰੋਜ਼ਾਨਾ ਇੱਧਰ ਬਰਸ਼ ਕਰਨਾ, ਮਤਲਬ ਬਹੁਤ ਉਹ ਆਵਰ ਲੱਗਦਾ ਸੀਗਾ।
ਹੂੰ ਹੂੰ
ਅਸੀਂ ਬੈਠ ਕੇ ਬਾਹਰ ਚਾਹ ਪਾਣੀ ਪੀਂਦੇ ਹੁੰਦੇ ਸੀਗੇ।
ਹੂੰ
ਉਸ ਤੋਂ ਬਾਅਦ ਚਲੋ ਹੋਇਆ, ਮੈਨੂੰ ਇਹਨਾਂ ਨੇ ਗਾਲਾਂ ਗੂਲਾਂ ਕੱਢਣੀਆਂ ਸਟਾਰਟ ਕਰ ਦਿੱਤੀਆਂ।
ਥੋੜ੍ਹੇ ਉੱਚੀ ਬੋਲੋ।
ਜੇ ਮੈਂ ਦੁਕਾਨ 'ਤੇ ਜਾਣਾ, ਇਹਨਾਂ ਨੇ ਮੈਨੂੰ ਗਲਤ ਬੋਲਣਾ, ਮੈਂ ਬਾਹਰ ਖੜ੍ਹਨਾ ਅਤੇ ਮੈਨੂੰ ਗਲਤ ਬੋਲਣਾ।
ਹੂੰ
ਫਿਰ ਮੈਂ ਅਤੇ ਮੇਰੀ ਮੰਮੀ ਗਏ ਸੀਗੇ ਪੁੱਛਣ ਵਾਸਤੇ ਇਹਨਾਂ ਨੂੰ। ਪਹਿਲਾਂ ਮੈਂ ਇਕੱਲੀ ਗਈ ਸੀਗੀ ਅਤੇ ਉਹਨਾਂ ਨੇ ਮੈਨੂੰ ਫੜ ਲਿਆ ਅਤੇ ਬਾਅਦ ਵਿੱਚ ਮੇਰੀ ਮੰਮਾ ਆਏ ਛੁਡਾਉਣ ਵਾਸਤੇ ਅਤੇ ਮੰਮਾ ਨੂੰ ਵੀ ਫੜਿਆ ਇਹਨਾਂ ਨੇ, ਬੜੇ ਵਾਲ ਵੂਲ ਪੁੱਟੇ ਮੇਰੀ ਭਾਬੀ ਦੇ ਵੀ।
ਹੂੰ
ਉਸ ਤੋਂ ਬਾਅਦ ਮੈਟਰ ਹੋ ਗਿਆ। ਉਸ ਤੋਂ ਬਾਅਦ ਇਹ ਘਰ ਆਏ, ਮਤਲਬ ਕਾਫੀ ਬੰਦੇ ਸੀਗੇ।
ਹੂੰ
ਇਹਨਾਂ ਨੇ ਮੁੰਡਿਆਂ ਨੇ ਪਹਿਲਾਂ ਮੁੰਡਿਆਂ ਨੇ ਕੁੱਟਿਆ ਮੈਨੂੰ, ਮੇਰੇ ਚਪੇੜਾਂ ਮਾਰੀਆਂ, ਮੇਰੇ ਡਾਂਗਾਂ ਮਾਰੀਆਂ। ਉਸ ਤੋਂ ਬਾਅਦ ਮੇਰੀ ਭਾਬੀ ਨੇ ਮਾਰਿਆ।
ਹੂੰ
ਮੰਮਾ ਮੇਰੇ ਪਾਪਾ ਹੈ ਨਹੀਂ ਸੀਗੇ, ਕੰਪਲੇਂਟ ਕਰਨ ਚਲੇ ਗਏ ਸੀਗੇ ਜਦੋਂ ਪਹਿਲਾਂ ਲੜਾਈ ਹੋਈ।
ਹੂੰ
ਉਸ ਤੋਂ ਬਾਅਦ ਇਹਨਾਂ ਨੇ ਮਾਰਿਆ।
ਅਸਲੀ ਗੱਲ ਸ਼ੁਰੂ ਕਿੱਥੋਂ ਹੋਈ ਹੈ ਕਿ ਤੁਸੀਂ ਪਹਿਲਾਂ ਮਨਾ ਕੀਤਾ ਸੀ ਇਹਨਾਂ ਨੂੰ ਵੀ ਇੱਥੇ ਨਾ ਆਇਆ ਕਰੋ ਜਾਂ ਅ, ਗਲੀ ਚੋਂ ਕੁਛ ਨਾ ਲੰਘਿਆ ਕਰੋ, ਇਦਾਂ ਦੀ ਗੱਲ ਵੀ ਹੋਈ?
ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ ਹੋਈ ਸੀ। ਇਹ ਬਰਸ਼ ਕਰਦੇ ਹੁੰਦੇ ਸੀਗੇ ਇੱਧਰ ਆ ਕੇ।
ਹੂੰ ਹੂੰ ਤੇ ਮਨਾ ਕੀਤਾ ਸੀ ਤੁਸੀਂ ਉਹਨਾਂ ਨੂੰ?
ਹਾਂਜੀ।
ਤੇ ਉਸ ਤੋਂ ਬਾਅਦ ਫਿਰ ਇਹ ਇਹ ਜਦੋਂ ਉਹ ਲਾਂਘਾ ਤੁਹਾਡਾ ਇੱਕੋ ਹੀ ਸੀਗਾ ਜਿਹੜੀ ਗਲੀ ਚੋਂ ਲੰਘਦੇ ਹੁੰਦੇ ਸੀਗੇ?
ਹਾਂਜੀ।
ਹੂੰ ਤੇ ਉਸ ਤੋਂ ਬਾਅਦ ਇਹ ਇੰਨੀ ਮਾਰਕੁੱਟ ਵਾਲੀ ਗੱਲ ਕਦੋਂ ਵੱਧ ਗਈ ਕਿ ਜਿਹੜਾ ਉਹ ਘਰੇ ਹਮਲਾ ਵੀ ਕਰਤਾ ਉਹਨਾਂ ਨੇ?
ਪਹਿਲਾਂ ਇਹਨਾਂ ਨੇ ਮੇਰੀ ਮੰਮਾ ਨੂੰ ਮਾਰਿਆ, ਮੇਰੀ ਭਾਬੀ ਨੂੰ ਮਾਰਿਆ, ਮੈਨੂੰ ਵੀ ਇਹਨਾਂ ਨੇ ਮਾਰਿਆ।
ਹੂੰ
ਅਤੇ ਉਸ ਤੋਂ ਬਾਅਦ ਇਹਨਾਂ ਨੇ ਜਦੋਂ ਆਪਣੇ ਮੁੰਡੇ ਬੁਲਾਏ, ਕਾਫੀ ਲੇਡੀਜ਼ ਸੀਗੀਆਂ, ਉਹਨਾਂ ਨੇ ਮੈਨੂੰ ਮਾਰਿਆ, ਮੇਰੀ ਭਾਬੀ ਨੂੰ ਮਾਰਿਆ, ਅੰਦਰ ਤੱਕ ਬਲੀਡਿੰਗ ਹੋਈ ਹੋਈ ਆ, ਮੂੰਹ 'ਤੇ ਬਲੀਡਿੰਗ ਹੋ ਗਈ ਸੀਗੀ।
ਹੂੰ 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 ਹੂੰ
ਇਹਨਾਂ ਨੇ ਮੇਰੇ ਫੱਟੀਆਂ ਮਾਰੀਆਂ।
ਕਿੰਨੇ ਕ ਬੰਦੇ ਆਏ ਸੀਗੇ ਇਕੱਠੇ ਹੋ ਕੇ ਇਹ?
ਦਸ ਪੰਦਰਾਂ ਮੁੰਡੇ ਸੀਗੇ, ਕਾਫੀ ਲੇਡੀਜ਼ ਸੀਗੀਆਂ, ਉਹਨਾਂ ਨੇ ਵੀ ਕਾਫੀ ਮਾਰਿਆ ਮੈਨੂੰ।
ਹੂੰ ਹੂੰ ਤੁਹਾਡੇ ਨਾਲ ਵੀ ਕੁੱਟਮਾਰ ਹੋਈ ਹੈ ਜੀ?
ਹਾਂਜੀ ਹਾਂਜੀ, ਸਾਡੇ ਨਾਲ ਵੀ ਕੁੱਟ ਮਾਰ, ਬਾਹਾਂ 'ਤੇ ਮਾਰੀਆਂ ਮੇਰੀਆਂ, ਸਲਵਾਰ 'ਤੇ ਖੂਨ, ਗੋਡੇ 'ਤੇ ਸੱਟ ਲੱਗੀ।
ਹੂੰ ਹੂੰ
ਹਾਂਜੀ, ਸਾਨੂੰ ਹੁਣ ਤਾਂ ਹੋਸ਼ ਹੀ ਨਹੀਂ ਸੀ, ਮੈਨੂੰ ਤਾਂ ਇਹੀ ਚੱਕੀ ਜਾਂਦੇ ਸੀਗੇ।
ਹੂੰ
ਹਾਂਜੀ, ਬਹੁਤ ਹੀ ਜਾਣਾ, ਵੀਹ ਪੱਚੀ ਜਾਣੇ ਸੀ ਇਹਨਾਂ ਨੇ ਸਾਨੂੰ ਮਾਰਿਆ।
ਹੂੰ ਸਾਰੇ।
ਮੰਮੀ ਡੈਡੀ ਹੁਣੀ ਹੈ ਨਹੀਂ ਸੀ ਘਰੇ।
ਹੂੰ
ਹਾਂਜੀ, ਡੈਡੀ ਹੁਣੀ ਗਏ ਸੀ। ਇਹਨਾਂ ਨੇ ਬੱਚਿਆਂ ਨੇ ਫੋਨ ਲਾਇਆ, ਸਾਨੂੰ ਤਾਂ ਫੋਨ ਵੀ ਨਹੀਂ ਸੀਗੇ, ਬੱਚਿਆਂ ਨੇ ਫੋਨ ਲਾਇਆ, ਸਾਨੂੰ ਪਤਾ ਨਹੀਂ ਸੀ ਕਿੱਥੇ ਅਸੀਂ ਪਈਆਂ, ਕਿੱਥੇ ਨਹੀਂ ਪਈਆਂ।
ਹੂੰ
ਨਹੀਂ ਨਹੀਂ, ਮੰਮੀ ਹੁਣੀ ਗਏ ਤਾਂ ਸੀਗੇ ਕਰਨ, ਪਰ ਮਗਰੋਂ ਇਹਨਾਂ ਨੇ ਜ਼ਿਆਦਾ ਕੀਤਾ।
ਹਾਂ
ਸਾਨੂੰ ਸੁਰਤ ਨਹੀਂ ਸੀਗੀ, ਸਾਨੂੰ ਬੱਚਿਆਂ ਨੇ ਵਿੱਚ।
ਹੂੰ ਅੱਧ ਮਰੇ ਕਰਕੇ ਛੁੱਟ ਗਏ ਸੀ।
ਹਾਂਜੀ ਹਾਂਜੀ, ਅੱਧ ਮਾਰ ਕੇ ਛੁੱਟ ਗਏ ਸੀ।
ਤਾਂ ਤੁਸੀਂ ਦੇਖ ਸਕਦੇ ਹੋ ਵੀ ਕਿਸ ਪੱਧਰ ਦੇ ਉੱਤੇ ਵੀ ਇਹਨਾਂ ਦੀ ਬਦਮਾਸ਼ੀ ਅ, ਲਗਾਤਾਰ ਜਿਹੜੀ ਕੀ ਆ ਵੱਧਦੀ ਹੋਈ ਨਜ਼ਰ ਆਉਂਦੀ ਹੈ। ਤੇ ਮਾਤਾ ਜੀ, ਕੀ ਅ, ਕਿਉਂ ਇਹ ਸਾਰਾ ਕੁਝ ਹੋਇਆ, ਇਹਦਾ ਅਸਲੀ ਮੁੱਖ ਕਾਰਨ ਕੀ ਹੈ?
ਅਸਲੀ ਮੁੱਖ ਕਾਰਨ ਬੇਟਾ ਇਹ ਆ ਵੀ ਅਸੀਂ ਇਹ ਬੇਟੀ ਪਹਿਲਾਂ ਇੱਥੇ ਵੀ ਅਸੀਂ ਬਹਿੰਦੇ, ਚਾਹ ਚੂਹ ਪੀਂਦੇ ਹੁੰਦੇ ਸੀ।
ਇਕੱਠੇ ਪੀਂਦੇ ਸੀ ਦੋ- ਦੋਵੇਂ ਪਰਿਵਾਰ?
ਹਾਂਜੀ, ਪਰਿਵਾਰ, ਹਾਂਜੀ।
ਹੂੰ
ਅਤੇ ਇਹ ਲੇਡੀਜ਼ ਆ ਮਗਰ ਇਹ ਬੁਰਸ਼ ਕਰਦੀ ਕਰਦੀ ਇੱਥੇ ਆ ਜਾਂਦੀ ਸੀ। ਅਸੀਂ ਇਹਨੂੰ ਮਨ੍ਹਾ ਕੀਤਾ ਵੀ ਤੂੰ ਇੱਥੇ, ਬੇਟੀ ਨੇ ਕਹਿ ਤਾ ਵੀ ਤੂੰ ਇੱਥੇ ਨਾ ਆਇਆ ਕਰ ਆਂਟੀ, ਵੀ ਅਸੀਂ ਚਾਹ ਪੀਂਦੇ ਤਾਂ ਸਾਡਾ ਮਨ ਖਰਾਬ ਹੁੰਦਾ।
ਹੂੰ
ਇਹਨੇ ਦਿਲ 'ਚ ਰੱਖੀ ਰੰਜਿਸ਼।
ਹੂੰ
ਰੰਜਿਸ਼ ਰੱਖਣ ਨਾਲ ਜਦੋਂ ਬੇਟੀ ਨੇ ਕਿਤੇ ਨਿਕਲਣਾ, ਇਹਨੇ ਗਾਲੋ ਬਾਲੀ ਹੋਣਾ, ਗੰਦ ਮੰਦ ਬੋਲਣਾ, ਪੁੱਠਾ ਸਿੱਧਾ ਚੰਗਾ ਮਾੜਾ ਬੋਲਣਾ।
ਹੂੰ
ਅਤੇ ਉਹ ਤੋਂ ਬਾਅਦ 'ਚ ਇਹਨੇ ਮੈਨੂੰ ਦੱਸਣਾ, ਕਦੀ ਕਿਸੇ ਨੂੰ ਵੀ ਦੱਸਣਾ, ਜਾਣੀ ਕਿ ਆਂਢੀਆਂ ਗੁਆਂਢੀਆਂ ਨੇ ਬਹੁਤ ਸਮਝਾਇਆ, ਇਹ ਸਮਝੀ ਨਹੀਂ। ਉਹ ਤੋਂ ਬਾਅਦ 'ਚ ਇਹਨੇ ਕੁੜੀ ਦੇ ਉੱਤੇ ਤਾਂ ਮੈਂ ਹੈ ਨਹੀਂ ਸੀ, ਬਹੂ 'ਤੇ ਤਾਂ ਕੁੜੀ ਦੇ ਉੱਤੇ ਇਹਨਾਂ ਨੇ ਹਮਲਾ ਕਰ ਦਿੱਤਾ।
ਹੂੰ
ਅਤੇ ਬਾਅਦ ਸਾਨੂੰ ਮਗਰੋਂ ਫੋਨ ਗਿਆ ਵੀ ਇੱਦਾਂ ਕਰਕੇ ਬਹੂ ਨਾਲ ਤਾਂ ਕੁੜੀ ਨਾਲ ਵੀ ਬਹੁਤ ਕੁੱਟਮਾਰ ਹੋਈ ਹੈ, ਦੁਰਘਟਨਾ ਹੋ ਗਈ ਤੁਹਾਡੇ ਘਰੇ, ਵੀ ਤੁਸੀਂ ਜਾਓ। ਇਹਨੂੰ ਬੇਟੀ ਨੂੰ ਮੈਂ ਕਿਸੇ ਨੂੰ ਫੋਨ ਕੀਤਾ, ਉਹ ਗੱਡੀ 'ਚ ਪਾ ਕੇ ਬੇਟੀ ਨੂੰ ਤਾਂ ਬਹੂ ਨੂੰ ਲੈ ਗਿਆ ਹੋਸਪਿਟਲ। ਉਹ ਤੋਂ ਬਾਅਦ 'ਚ ਮੈਂ ਪਹੁੰਚੀ ਮੌਕੇ 'ਤੇ ਅਤੇ ਮੈਂ ਜਾ ਕੇ ਇਹਨਾਂ ਦਾ ਮੈਡੀਕਲ ਕਰਾਇਆ ਅਤੇ ਚੌਂਕੀ ਦਰਖਾਸਤ ਦਿੱਤੀ। ਅੱਜ ਦੇਖ ਲਓ ਜੀ, ਸੱਤ ਦਿਨ ਹੋ ਗਏ, ਸਾਡੀ ਕੋਈ ਸੁਣਵਾਈ ਨਹੀਂ ਹੋਈ ਅਜੇ ਤੱਕ।
ਹੂੰ ਕੋਈ ਸੁਣਵਾਈ ਨਹੀਂ ਹੋਈ।
ਹਾਂਜੀ, ਅਸੀਂ ਸਵੇਰੇ ਜਾਂਦੇ ਹਾਂ, ਕਦੇ ਸ਼ਾਮ ਨੂੰ ਜਾਂਦੇ ਹਾਂ, ਅਜੇ ਤੱਕ ਸਾਡਾ ਕੋਈ ਨਹੀਂ ਆਇਆ।
ਹੂੰ ਹੂੰ ਕਦੇ ਤੁਸੀਂ ਵੀ ਮਹਿਲਾ ਨੂੰ ਗਲਤ ਬੋਲਿਆ ਹੋਊਗਾ ਵੀ ਕਹਿੰਦੇ ਨੇ ਵੀ ਜਿੱਦਾਂ ਤਾੜੀ ਦੋ ਹੱਥਾਂ ਨੇ ਵੱਜਦੀ ਹੈ ਵੀ।
ਹਾਂਜੀ। ਨਹੀਂ ਸਰ, ਮੈਂ ਤਾਂ ਹੈ ਵੀ ਨਹੀਂ ਸੀ ਇੱਥੇ ਜਦੋਂ ਮੈਨੂੰ ਮਗਰੋਂ ਫੋਨ ਗਿਆ ਇਹਨਾਂ ਦਾ ਕਿ ਵੀ ਮੇਰੇ ਬੱਚਿਆਂ ਨੇ ਇਹਨਾਂ ਨੇ ਫੋਨ ਕੀਤਾ ਵੀ ਇੱਦਾਂ ਕਰਕੇ ਵੀ ਆਪਣੇ ਘਰੇ ਭੂਆ ਜੀ ਨੂੰ ਤਾਂ ਚਾਚੀ ਜੀ ਨੂੰ ਮਾਰ ਦਿੱਤਾ ਇਹਨਾਂ ਨੇ।
ਹੂੰ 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 ਤਾਂ ਹੂੰ ਤਾਂ ਸਾਡੇ ਨਾਲ ਅ, ਜਥੇਦਾਰ ਬਾਬਾ ਕੁਲਦੀਪ ਸਿੰਘ ਜੀ ਟਰਾਂਸਪੋਰਟ ਵਾਲੇ ਮੌਜੂਦ ਨੇ, ਗੱਲਬਾਤ ਕਰਦੇ ਹਾਂ।
ਹਾਂਜੀ, ਮੈਂ ਤਾਂ ਹੋਸਪਿਟਲ 'ਚ ਹੀ ਇਹਨਾਂ ਨੂੰ ਮਿਲੀ ਹਾਂ। ਹਾਂਜੀ।
ਬਾਬਾ ਜੀ, ਕਿਵੇਂ ਵੇਖਦੇ ਹੋ ਵੀ ਪ੍ਰਵਾਸੀਆਂ ਜਿਹੜੇ ਕਾਂਡ ਹੈ ਲਗਾਤਾਰ ਸਾਹਮਣੇ ਵਾਧੇ ਆ ਰਹੇ, ਵੀ ਹੁਣ ਜਿੱਥੇ ਧੀਆਂ ਘਰੇ ਇਕੱਲੀਆਂ ਸੀਗੀਆਂ ਤਾਂ ਪ੍ਰਵਾਸੀ ਚੜ੍ਹ ਕੇ ਆਏ ਨੇ ਵੀਹ ਪੱਚੀ ਜਾਣੇ ਤੇ ਇੱਕ ਮਾਰਕੁੱਟ ਹੋਈ ਹੈ?
ਦੇਖੋ ਜੀ, ਬਹੁਤ ਮਾੜੀ ਘਟਨਾ ਆ ਗਈ ਹੈ।
ਹੂੰ
ਦੇਖੋ, ਪਿੱਛੇ ਚਾਂਸ ਹੋਇਆ ਹੈਗਾ ਆਪਣੇ ਛੋਟੇ ਜਿਹੇ ਬੱਚੇ ਨਾਲ ਹੁਸ਼ਿਆਰਪੁਰ ਵਾਲਾ, ਉਸ ਤੋਂ ਬਾਅਦ ਆਜੋ ਜਲੰਧਰ ਦੇ ਵਿੱਚ, ਹੁਸ਼ਿਆ ਉੱਥੇ ਵੀ ਜਲੰਧਰ ਦੇ ਵਿੱਚ ਵੀ ਕਾਂਡ ਹੋਇਆ।
ਹੁਸ਼ਿਆਰਪੁਰ ਵਾਲਾ, ਹਾਂਜੀ, ਜਲੰਧਰ ਵਾਲਾ। ਹੂੰ
ਫਿਰ ਆਪਣੇ ਲੁਧਿਆਣੇ ਦੇ ਵਿੱਚ ਇਸ ਟਾਈਮ ਮੇਰੇ ਕੋਲੇ ਤਿੰਨ ਕੇਸ ਆ ਚੁੱਕੇ ਹੈਗੇ ਪ੍ਰਵਾਸੀਆਂ ਦੇ।
ਹੂੰ
ਕਿਉਂ ਪ੍ਰਵਾਸੀਆਂ ਦੇ ਆ ਚੁੱਕੇ ਆ? ਉਹ ਵੀ ਕੁੜੀਆਂ ਨੂੰ ਉੱਥੇ ਵੀਡੀਓ ਬਾਡੀਓ ਬਣਾਉਂਦੇ ਸੀਗੇ ਤੇ ਉਹਨਾਂ ਦੀ ਵੀ ਉੱਥੇ ਵੀਡੀਓ ਬਣਾਈ ਆ ਉਹਨਾਂ ਨੇ, ਬ- ਸਾਰਾ ਕੁਝ ਬਣਿਆ ਹੋਇਆ। ਘਰੇ ਵੜ ਕੇ ਪ੍ਰਵਾਸੀਆਂ ਨੇ ਦਰਵਾਜ਼ੇ ਤੋੜ ਕੇ ਉਹਨਾਂ ਦਾ ਬੁਰਾ ਹਾਲ ਕੀਤਾ, ਕੁੜੀਆਂ ਨੂੰ ਕੁੱਟਿਆ ਮਾਰਿਆ। ਉਹ ਵੀ ਸਾਡੇ ਕੋਲੇ ਕੇਸ ਆਏ ਆ, ਤਿੰਨ ਚਾਰ ਕੇਸ ਆਏ ਆ ਪ੍ਰਵਾਸੀਆਂ ਦੇ। ਤੇ ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਪ੍ਰਵਾਸੀ ਇਦਾਂ ਦਾ ਕੰਮ ਕਿਉਂ ਕਰਦੇ ਪਏ। ਤੁਸੀਂ ਯਾਰ ਪ੍ਰਵਾਸੀ ਆ, ਤੁਸੀਂ ਆਪਣਾ ਕਮਾਉਣ ਆਏ ਆ, ਖਾਓ, ਬਣਾਓ, ਖਾਓ, ਆਪਣਾ ਕੰਮਕਾਜ ਕਰੋ। ਵੀ ਕਿਸੇ ਤੁਸੀਂ ਅਹ ਗੁੰਡਾਗਰਦੀ ਕਿਹੜੇ ਵੇਸ ਤੇ ਕਰਦੇ ਹੈਗੇ ਆ?
ਬਿਲਕੁਲ।
ਇਹ ਗੁੰਡਾਗਰਦੀ ਨਹੀਂ ਚੱਲਣ ਦੇਣੀ ਗੀ, ਨਾ ਚੱਲਣੀ ਹੈਗੀ ਆ। ਇਹਨਾਂ ਨੇ ਕੀ ਕੀਤਾ ਦੱਸੋ? ਜੇ ਅੱਜ ਅਸੀਂ ਅੱਜ ਅਸੀਂ ਜੇ ਮੁੱਦਾ ਚੱਕਦੇ ਆ ਤੇ ਮੈਂ ਕਹਿੰਦਾ ਪ੍ਰਵਾਸੀਆਂ ਦੇ ਮਾਰ-ਮਾਰ ਬਾਹਮਣੀ ਦੇ ਛਿੱਤਰ ਤੇ ਇਹਨਾਂ ਦਾ ਬੁਰਾ ਹਾਲ ਕਰ ਦਈਏ, ਤੇ ਫਿਰ ਸਰਕਾਰ ਪਤਾ ਸਾਨੂੰ ਕੀ ਕਹਿਣਗੇ? ਲੈ ਕਾਨੂੰਨ ਹੱਥ 'ਚ ਲੈਂਦੇ ਆ। ਅੱਜ ਅੱਠ ਦਿਨ ਸੱਤ ਦਿਨ ਹੋ ਗਏ ਰਿਪੋਰਟ ਕਰਾਈ ਨੂੰ ਵੀ ਪ੍ਰਵਾਸੀ ਐਡੇ ਬਦਮਾਸ਼ ਹੋ ਗਏ ਸਾਡੇ ਪੰਜਾਬ ਦੇ ਵਿੱਚ, ਸਾਡੇ ਪੰਜਾਬੀ ਨਹੀਂ ਸੇਵ ਹੈਗੇ। ਬਹੁਤ ਮਾੜੀ ਘਟਨਾ ਵਾਲੀ ਗੱਲ ਹੈਗੀ ਆ। ਤੇ ਇਹ ਜਿਹੜੀਆਂ ਚੀਜ਼ਾਂ ਨੇ, ਇਹ ਚੀਜ਼ਾਂ ਬੰਦ ਹੋਣੀਆਂ ਚਾਹੀਦੀਆਂ। ਤਾਂ ਹੀ ਤਾਂ ਕਹਿੰਦੇ ਆ ਸਾਰੇ ਵੀ ਭਈਏ ਭਜਾਓ ਤੇ ਪੰਜਾਬ ਬਚਾਓ। ਯਾਰ ਇੱਕ ਉਹਨਾਂ ਨੇ ਇਹੀ ਕਹਿਤਾ ਆਣ ਕੇ ਵੀ ਭਾਈ ਇੱਥੇ ਬੁਰਸ਼ ਨਾ ਕਰਿਆ ਕਰ, ਵੀ ਇੱਥੇ ਹੀ ਚਾਹ ਪੀਂਦੇ ਆ ਬਾਹਰ ਬਹਿ ਕੇ, ਤੂੰ ਉੱਥੇ ਆਣ ਕੇ ਬੁਰਸ਼ ਕਰਨ ਲੱਗ ਜਾਂਦੀ ਆ। ਕਿੱਡੀ ਕੁ ਵੱਡੀ ਗੱਲ ਹੈਗੀ ਆ। ਤੂੰ ਕਹ ਵੀ ਨਹੀਂ ਆਉਂਦੀ, ਵੀ ਤੇਰਾ ਪਲ ਦੂਜੇ ਮਹੱਲੇ 'ਚ ਰਾਤ ਤੇਰਾ ਘਰ ਹੈਗਾ, ਤੂੰ ਇੱਧਰ ਆਣ ਕੇ ਬੁਰਸ਼ ਕਰਦੀ ਹੈਗੀ ਆ। ਫਿਰ ਤਾਂ ਚਪੇੜਾ ਖਾਣ ਵਾਲੇ ਕੰਮ ਕਰਦੇ ਆ ਭਈਏ। ਪ੍ਰਵਾਸੀ ਨਹੀਂ ਕਹੂੰਗਾ ਇਹਨਾਂ ਨੂੰ, ਭਈਏ ਕਹੂੰਗਾ। ਇਹ ਜਿਹੜੇ ਭਈਏ ਫਿਰ ਇਦਾਂ ਦੇ ਕੰਮ ਕਰਦੇ, ਕਿਉਂ ਕਰਦੇ ਕੰਮ ਇਦਾਂ ਦੇ? ਇਹਨਾਂ ਨੂੰ ਪਤਾ ਨਹੀਂ ਵੀ ਕੁੜੀਆਂ ਨਿੱਕੀਆਂ ਨਿੱਕੀਆਂ ਨੇ, ਜੇ ਪਿਓ ਦੇ ਅਸਲੀ ਪਿਓ ਦੇ ਹੋਣ ਨਾ ਤੇ ਬੰਦੇ ਹੋਣ, ਲਲਕਾਰ ਕੇ ਆਉਣ। ਮੇਰੇ ਮੂੰਹ ਚੋਂ ਗਾਲਾਂ ਨਿਕਲਦੀਆਂ ਨੇ। ਪ੍ਰਵਾਸੀ ਜਿਹੜੇ ਸਹੀ ਆ ਉਹ ਤਾਂ ਸਹੀ ਹੁੰਦੇ, ਜਿਹੜੇ ਗੰਦੇ ਭਈਏ ਹੁੰਦੇ ਲੋਕ, ਇਹ ਗੰਦੇ ਕੰਮ ਕਰਦੇ ਆ। ਇਹ ਬਾਹਰੋਂ ਪ੍ਰਵਾਸ ਬਾਹਰੋਂ ਆਣ ਕੇ ਯੂਪੀ ਬਿਹਾਰ ਦੇ ਵਿੱਚੋਂ, ਇਹਨਾਂ ਕੋਲੇ ਕੋਈ ਆਧਾਰ ਕਾਰਡ ਨਹੀਂ ਹੁੰਦਾ, ਪਿੱਛੇ ਕਾਂਡ ਕਰਕੇ ਆਏ ਹੁੰਦੇ ਆ। ਮੋਦ ਉਹਨੇ ਕਿ ਜੋਗੀ ਨੇ ਭਜਾਏ ਜਿਹੜੇ, ਉਹ ਸਾਰੇ ਇੱਧਰ ਨੂੰ ਆ ਰਹੇ ਆ ਬੂਥਾ ਚੱਕ ਕੇ।
ਜੋਗੀ।
ਕਿਉਂ ਉੱਧਰ ਤਾਂ ਜੁੱਤੀਆਂ ਪਈਆਂ ਹੀ ਪਈਆਂ ਨੇ ਇੱਧਰੋਂ। ਹੁਣ ਦੂਜੇ ਜਿਹੜੇ ਪ੍ਰਵਾਸੀ ਇੱਥੋਂ ਦੇ ਸਾਡੇ ਵੀਰ ਪ੍ਰਵਾਸੀ ਜਿਹੜੇ ਹੈਗੇ ਆ, ਉਹਨਾਂ ਨੂੰ ਵੀ ਚਪੇੜਾਂ ਵੱਜਦੀਆਂ ਪਈਆਂ ਨੇ। ਹੁਣ ਉਹ ਵਿਚਾਰ ਸਾਰੇ ਪੰਜਾਬੀ ਇਕੱਠੇ ਹੋਏ, ਕਹਿੰਦੇ ਭਈਆ ਭਜਾਓ ਪੰਜਾਬ ਬਚਾਓ। ਫਿਰ ਅਸੀਂ ਤਾਂ ਕਵਾਂਗੇ ਯਾਰ ਸਾਡੇ ਬੱਚਿਆਂ ਨਾਲ ਧੱਕਾ ਹੁੰਦਾ, ਕੀ ਕੁੜੀ ਬੱਚੀ ਨਿੱਕੀ ਜੀ।
ਬਿਲਕੁਲ, ਦੇਖੋ ਜਿਸ ਤਰੀਕੇ ਨਾਲ ਜ- ਅ, ਸ਼ਹਿਰ ਦੇ ਦੂਜੇ ਪਾਸੇ ਦੀ ਗੱਲ ਕਰੀਏ, ਜਿੱਥੇ ਸਾਰਾ ਬਾਰਡਰ ਏਰੀਆ ਪੈ ਜਾਂਦਾ ਲੁਧਿਆਣੇ ਦਾ, ਜਿੱਥੇ ਉਹ ਹੱਦ ਖਤਮ ਹੁੰਦੀ, ਉਹ ਏਰੀਆ ਸਾਰੇ ਤੇ ਪ੍ਰਵਾਸੀ ਹੀ ਭਰੇ ਹੋਏ ਨੇ।
ਕਿੱਡੀ
ਜੇਕਰ ਦੂਜੇ ਪਾਸੇ ਦੀ ਗੱਲ ਕਰੀਏ ਤਾਂ ਉੱਥੇ ਵੀ ਸਾਰੇ ਪ੍ਰਵਾਸੀ ਹੀ ਨੇ।
ਮੈਂ ਕਹਿੰਦਾ ਯਾਰ ਇੱਥੋਂ ਤੱਕ ਨਿਗਾਹ ਮਾਰ ਲਓ, ਸਾਰੇ ਪ੍ਰਵਾਸੀ ਆ। ਅੱਜ ਆਪਾਂ ਦਾ ਅਫਸਰ ਲੈ ਕੇ ਨਾ ਆਧਾਰ ਕਾਰਡ ਚੈੱਕ ਕਰਾ ਲੈਂਦੇ ਆ, ਮੈਂ ਕਹਿੰਦਾ ਅਸਲੀ ਆਧਾਰ ਕਾਰਡ ਹੀ ਨਹੀਂ ਨਿਕਲਣਗੇ ਇਹਨਾਂ ਕੋਲੋਂ। ਇਹ ਜਦੋਂ ਪੰਜਾਬ ਬਿਹਾਰ ਦੇ ਵਿੱਚੋਂ ਆਉਂਦੇ ਆ, ਉਦੋਂ ਇਹਨਾਂ ਦੇ ਆਧਾਰ ਕਾਰਡ, ਇਹਨਾਂ ਦਾ ਸਾਰਾ ਅਗਲਾ ਪਿਛਲਾ ਚੈੱਕ ਕੀਤਾ ਜਾਣਾ ਚਾਹੀਦਾ, ਫਿਰ ਜਾ ਕੇ ਇਹਨਾਂ ਨੂੰ ਅੰਦਰ ਐਂਟਰੀ ਹੋਣੀ ਚਾਹੀਦੀ ਆ। ਇੱਕ ਤਾਂ ਸਾਡੇ ਪੰਜਾਬ ਸਾਡਾ ਜਿਹੜਾ ਕਾਨੂੰਨ ਹੈ, ਕਾਨੂੰਨ ਹੀ ਕੰਮ ਦਾ ਨਹੀਂ ਹੈਗਾ। ਹੁਣ ਜਦੋਂ ਵੀ ਆਉਂਦੇ ਆ ਸਾਡੇ ਇੱਥੇ ਪ੍ਰਵਾਸੀ ਆਣ ਕੇ, ਸਾਡੇ ਉਹ ਲੈ ਕੇ ਉੱਥੋਂ ਪੰਜਾਹ ਕੁ ਰੁਪਏ ਦੀ ਟਿਕਟ ਲੁਧਿਆਣੇ ਆ ਜਾਂਦੇ ਪੰਜਾਬ ਦੇ ਵਿੱਚ, ਇੱਥੇ ਆਣ ਕੇ ਜਗ੍ਹਾ ਖਰੀਦ ਲੈਂਦੇ ਆ, ਫਿਰ ਇੱਥੋਂ ਆਣ ਕੇ ਕਾਂਡ ਕਰਦੇ ਹੈਗੇ ਆ। ਇਹ ਗੁੰਡਾਗਰਦੀ ਕਿੱਡੀ ਆ ਪ੍ਰਵਾਸੀਆਂ ਦੀ। ਮੈਂ ਉਹਨਾਂ ਨੂੰ ਕਹਿਣਾ ਚਾਹਣਾ ਜਿਹੜੇ ਕਹਿੰਦੇ ਸਾਡੇ ਵੀਰ ਆ ਪ੍ਰਵਾਸੀ, ਆਹ ਸੰਭਾਲ ਲਓ ਵੀਰਾਂ ਨੂੰ ਆਪਿਆਂ ਨੂੰ, ਆਹ ਸਾਡੀਆਂ ਧੀਆਂ ਨੂੰ ਗਲ ਪੈਂਦੇ ਆ, ਘਰੇ ਕੁੱਟ ਕੇ ਜਾਂਦੇ ਆ। ਆਹ ਸੰਭਾਲ ਲਓ ਤੁਹਾਡੇ ਵੀਰ ਜਿਹੜੇ ਹੈਗੇ ਆ, ਤੁਹਾਡੇ ਜਵਾਈ ਹੀ ਕਹੂੰਗਾ ਮੈਂ ਤਾਂ।
ਕਈ ਲੁਧਿਆਣਾ ਦੇ ਸ਼ਿਵ ਸੈਨਾ ਵਾਲੇ ਕਹਿੰਦੇ ਵੀ ਪ੍ਰਵਾਸੀ ਸਾਡੇ ਭਰਾ ਨੇ।
ਇਹ ਤਾਂ ਪ੍ਰਵਾਸੀ, ਉਹੀ ਤਾਂ ਮੈਂ ਕਹਿੰਦਾ ਵੀ ਜਵਾਈ ਆ ਉਹਨਾਂ ਦੇ। ਆ ਦੇਖੋ ਨਿੱਕੇ ਨਿੱਕੀਆਂ ਧੀਆਂ ਨਾਲ ਜ਼ੁਲਮ ਹੋ ਰਿਹਾ। ਜਿਹੜੇ ਕਹਿੰਦੇ ਸਾਡੇ ਭਰਾ, ਹੁਣ ਬੋਲਦੇ ਕਿਉਂ ਨਹੀਂਗੇ? ਉਹਨਾਂ ਦੇ ਮੂੰਹ ਦੇ ਵਿੱਚ ਕੀ ਗੱਲ ਹੁਣ ਫੁੱਲੇ ਪੈ ਗਏ ਹੈਗੇ ਬਾਂਦਰਾਂ ਵਾਲੇ ਵੀ ਬੋਲਦੇ ਨਹੀਂਗੇ? ਧੀਆਂ ਭੈਣਾਂ ਨਾਲ ਧੱਕਾ ਹੋ ਰਿਹਾ, ਇਹ ਪ੍ਰਵਾਸੀ ਕਰਦੇ ਪਏ ਆ, ਕੋਈ ਪੰਜਾਬੀ ਨਹੀਂ ਅੱਜ ਤੱਕ ਦੇਖਿਆ ਕੋਈ। ਚਲ ਕੋਈ ਹੋਊਗਾ ਸੌ ਦੇ ਵਿੱਚੋਂ ਭੇਡੂ ਸਾਡਾ ਪ੍ਰਵਾਸੀ ਪੰਜਾਬੀ, ਉਹ ਵੀ ਭੇਡੂ ਹੀ ਕਵਾਂਗੇ ਅਸੀਂ। ਕਿਉਂ ਕਲੰਕ ਲੱਗਿਆ ਹੁੰਦਾ ਪੰਜਾਬੀਆਂ ਨੂੰ? ਕਲੰਕ ਲਾਉਣ ਵਾਸਤੇ ਕੋਈ ਹੋਊਗਾ ਭਈਏ ਦਾ ਰਲਦਾ ਮਿਲਦਾ ਮੈਨੂੰ ਲੱਗਦਾ, ਜਿਹੜੇ ਸਾਨੂੰ ਬਦਨਾਮ ਕਰਨ ਵਾਸਤੇ ਹੁੰਦੇ ਕਈ। ਤੇ ਇਹ ਚੀਜ਼ਾਂ ਹੀ ਵਾਰਨਿੰਗ ਦੇਣਾ ਚਾਹੁੰਦੇ ਆ ਪ੍ਰਵਾਸੀਆਂ ਨੂੰ ਵੀ ਤੁਸੀਂ ਬੰਦੇ ਬਣ ਜਾਓ, ਇਹ ਨਾ ਹੋਵੇ ਵੀ ਬਾਅਦ ਦੇ ਵਿੱਚ ਸਾਨੂੰ ਡਾਂਗ ਚੁੱਕਣੀ ਪਵੇ। ਤੇ ਸਾਡੀ ਸੀਪੀ ਸਾਹਿਬ ਨੂੰ, ਡੀਸੀ ਸਾਹਿਬ ਨੂੰ, ਡਿਪਟੀ ਸਾਹਿਬ ਨੂੰ, ਸਾਰਿਆਂ ਨੂੰ ਬੇਨਤੀ ਆ ਵੀ ਇਹ ਚੀਜ਼ਾਂ ਦੇ ਸਾਡੀਆਂ ਧੀਆਂ ਭੈਣਾਂ ਤੇ ਬਹੁਤ ਹਮਲੇ ਹੋ ਰਹੇ ਆ, ਬਹੁਤ ਗਲਤ ਕੰਮ ਹੋ ਰਹੇ ਆ। ਦਸ ਘਰੇ ਆਣ ਕੇ ਕੱਲੀ ਕੁੜੀ ਤੇ ਕੋ ਸੀਗੀ, ਕੁੱਟ-ਕੁੱਟ ਕੇ ਬਾਹਰ ਨੂੰ ਕੁੱਟ-ਕੁੱਟ ਕੇ ਬੁਰਾ ਹਾਲ ਕਰਤਾ ਉਹਦਾ।
ਦੱਸੋ ਇਹ ਕਿੱਥੇ ਲਿਖਿਆ ਹੋਇਆ, ਕਿਹੜੇ ਕਾਨੂੰਨ 'ਚ ਲਿਖਿਆ ਹੋਇਆ ਹੈ ਵੀ ਇਦਾਂ ਦੇ ਕੰਮ ਕਰਨੇ ਹੈਗੇ?
ਹੂੰ ਚੋਰੀ ਵੀ ਕੀਤੀ ਹੈ ਕਹਿੰਦੇ ਘਰੇ?
ਤੇ ਵਾਲੀਆਂ ਬੂਲੀਆਂ ਵੀ ਕਹਿੰਦੇ ਇਹਨਾਂ ਸੋਨੇ ਦੀਆਂ ਵਾਲੀਆਂ ਦੱਸ
ਹੈਂ? ਹਾਂਜੀ।
ਪਾਈਆਂ ਸੀ, ਹਾਂਜੀ, ਪਾਣੀਆਂ ਲੈ ਵਾਲੀਆਂ ਲੈ ਗਏ ਸੋਨੇ ਦੀਆਂ ਮੇਰੀਆਂ
ਲੁਟੇਰੇ।
ਹੂੰ
ਲਾ ਕੇ, ਬਾਅਦ ਚੋਂ ਦੇਖੀਆਂ ਵਾਲੀਆਂ ਹੈ ਨਹੀਂ ਸੀਗੀਆਂ।
ਹੂੰ
ਹਾਂਜੀ, ਉਦੋਂ ਨਹੀਂ ਪਤਾ, ਉਦੋਂ ਲੈ ਕੇ ਗਏ ਜਦੋਂ ਮਾਰਿਆ।
ਮੈਂ
ਕਿਉਂਕਿ ਇਹਦੀ ਧੌਣ ਦੀ ਹੱਡੀ ਦੇ ਉੱਤੇ ਮਾਰੀਆਂ ਨਾ ਇਹਨਾਂ ਨੇ,
ਹਾਂਜੀ, ਮੇਰੀ ਧੌਣ।
ਹੂੰ ਹੂੰ ਮਤਲਬ ਚੋਰੀ ਵੀ ਨਾਲ ਕੀਤੀ ਹੈ ਵੀ ਜਦੋਂ ਆਏ ਆ ਤੇ ਇੱਕ ਤਾਂ ਪਹਿਲਾਂ ਸੱਦੇ ਕਿਸੇ ਨੇ, ਫਿਰ ਉਸ ਤੋਂ ਬਾਅਦ ਚੋਰੀ ਵੀ ਕਰਕੇ ਜਾਂਦੇ ਨੇ।
ਇਹਦਾ ਮਾਸ ਫਟ ਗਿਆ। ਹਾਂਜੀ।
ਸੱਦੇ ਜ- ਜਨਾਬ, ਜਦੋਂ ਘਰੇ ਆਣ ਕੇ ਕੁੜੀ ਦਾ ਜੇ ਨਵਾਂ ਨਵਾਂ ਵਿਆਹ ਹੋਇਆ, ਦੋ ਮਹੀਨੇ ਵੀ ਨਹੀਂ ਹੋਏਗੇ, ਗਹਿਣੇ ਪਾਏ ਸੀਗੇ, ਗਹਿਣੇ ਵੀ ਲੈ ਕੇ ਲਾ ਕੇ, ਕਿੱਡੀ ਵੱਡੀ ਮਾੜੀ ਗੱਲ ਹੈ। ਇਹ ਹੈ ਤਾਂ ਪ੍ਰਵਾਸੀ ਕਰਦੇ ਹੈਗੇ ਆ।
ਹੁਣ ਅਗਲੀ ਹੁਣ ਅਗਲੀ ਕਾਰਵਾਈ ਕੀ ਕੀਤੀ ਜਾਊ?
ਅਗਲੀ ਕਾਰਵਾਈ ਸਾਡੇ ਅਫਸਰ ਆ ਚੁੱਕੇ ਹੈਗੇ ਆ, ਅਸੀਂ ਪਰਚਾ ਪਵਾਉਣਾ ਨੇ ਸਾਰੇ ਟੱਬਰ ਦੇ, ਜਿੰਨੇ ਤੇ ਜਿੰਨੇ ਬੰਦੇ ਹੈਗੇ ਸਾਰਿਆਂ ਤੇ ਪਰਚਾ ਪਵਾਵਾਂਗੇ। ਅਸੀਂ ਤਾਂ ਸੀਪੀ ਸਾਹਿਬ ਨੂੰ ਵੀ ਬੇਨਤੀ ਕਰਦੇ ਹਾਂ, ਡੀਜੀਪੀ ਸਾਹਿਬ ਨੂੰ ਵੀ ਬੇਨਤੀ ਕਰਦੇ ਹਾਂ ਵੀ ਬਣਦੀ ਕਾਰਵਾਈ ਇਹਨਾਂ ਤੇ ਕੀਤੀ ਜਾਵੇ। ਕਿਉਂ ਨਹੀਂ ਕਰਦੇ ਪਏਗੇ? ਅੱਜ ਇੰਨੇ ਚਿਰ ਤੋਂ ਤਾਂ ਚੱਕ ਕੇ ਅੰਦਰ ਹੋਣੇ ਚਾਹੀਦੇ ਸੀਗੇ, ਅੱਜ ਸੱਤ ਤੋਂ ਅੱਠ ਦਿਨ ਹੋ ਗਏ ਆ, ਕਿਉਂ ਨਹੀਂ ਹੋਗੇ? ਜੋ ਸਾਡੇ ਕੋਲੇ ਚੱਲ ਕੇ ਆਏ, ਅਸੀਂ ਤਾਂ ਹੀ ਆਏ ਆ। ਜੇ ਸਾਡੇ ਕੋਲੇ ਕੋਈ ਵੀ ਚੱਲ ਕੇ ਆਊ, ਅਸੀਂ ਤਾਂ ਸੇਵਾਦਾਰ ਹੈਗੇ ਆ, ਸੇਵਾ ਕਰਦੇ ਹੈਗੇ ਆ, ਜਿਹੜਾ ਮਰਜ਼ੀ ਆ ਜਾਵੇ। ਹੁਣ ਗੱਲਬਾਤ ਹੀ ਨਹੀਂ ਕੋਈ ਸੁਣਾਈ ਵੀ।
ਇਹਨਾਂ ਦਾ ਲੜਾਈ ਝਗੜਾ ਹੋਇਆ ਸੀ ਲੇਡੀ ਲੇਡੀ ਦਾ ਆਪਸ ਵਿੱਚ ਤੇ ਇਹਨਾਂ ਸੱਟਾਂ ਲੱਗੀਆਂ ਸੀ ਇਸ ਧਿਰ ਦੇ।
ਹੂੰ
ਉਹ ਹੁਣ ਐਮਐਲਆਰ ਆਪਾਂ ਲੈ ਆਂਦੀ ਹੈ ਸਿਵਲ ਹਸਪੀਟਲ ਤੋਂ, ਜੋ ਐਮਐਲਆਰ ਮੁਤਾਬਕ ਹੋਊਗੀ ਉਹਦੀ ਕਾਰਵਾਈ ਕੀਤੀ ਜਾਊਗੀ।
ਸਰ।
ਇਹਨਾਂ ਵੱਲੋਂ ਕਿਹਾ ਜਾ ਰਿਹਾ ਸਰ ਬੰਦੇ ਵੀ ਸੀਗੇ ਨਾਲ।
ਹਾਂਜੀ, ਉਹ ਵੀ ਤਫਤੀਸ਼ ਦੇ ਵਿੱਚ ਦੌਰਾਨੇ ਤਫਤੀਸ਼ ਸਾਰਾ ਕੁਝ ਵਾਚਿਆ ਜਾਊਗਾ, ਜੋ ਵੀ ਦੋਸ਼ੀ ਪਾਇਆ ਗਿਆ ਉਹਦੇ ਖਿਲਾਫ ਕਾਰਵਾਈ ਹੋਊਗੀ।
ਹੂੰ ਸਰ, ਇਹਦੀ ਇਸ ਕਾਰਵਾਈ ਨੂੰ ਇੰਨਾ ਸਮਾਂ ਕਿਉਂ ਲੱਗ ਰਿਹਾ ਜੀ?
ਹਾਂਜੀ, ਉਹਦੇ ਵਿੱਚ ਐਮਐਲਆਰ ਥੋੜ੍ਹੀ ਜਿਹੀ ਲੇਟ ਹੋ ਗਈ ਸੀ, ਤਾਂ ਕਰਕੇ ਹੋਇਆ ਜੀ।
ਇਹਦੀ ਕਾਰਵਾਈ ਨੂੰ ਇੰਨਾ ਸਮਾਂ? ਓਕੇ। ਹੂੰ ਤੇ ਹੁਣ ਅੱਗੇ ਕੀ ਆਸ਼ਵਾਸਨ ਦਵਾਇਆ ਜਾਂਦਾ ਜੀ ਪਰਿਵਾਰ ਨੂੰ?
ਹਾਂਜੀ, ਬਿਲਕੁਲ, ਜੋ ਐਮਐਲਆਰ ਬਣਦੀ ਕਾਰਵਾਈ ਹੁਣੇ ਕਰ ਜਾ ਕੀਤੀ ਜਾਊਗੀ।